ਪੰਜਾਬੀਓ, ਸਤਿ ਸ੍ਰੀ ਅਕਾਲ। Ranjit singh dhadrian wale ਨੂੰ ਲੈ ਕੇ ਇੱਕ ਕੁੜੀ ਦਾ ਜਿਹੜਾ ਖੁਲਾਸਾ, ਯੂਕੇ ਤੋਂ ਬਹੁਤ ਵੱਡਾ ਖੁਲਾਸਾ ਕਿ ਜਿਹੜੀ ਮਸਾਜ ਕਰਾਉਣ ਜਾਂਦਾ ਸੀ Ranjit singh dhadrian ਵਾਲਾ, ਵਿਦੇਸ਼ਾਂ ਵਿੱਚ ਕਹਿੰਦੇ ਵੀ ਮਸਾਜ ਕਰਾਉਂਦਾ ਸੀ, ਉਸ ਕੁੜੀ ਦਾ ਖੁਲਾਸਾ। ਔਰ ਦੂਜੀ ਖਬਰ ਬਹੁਤ ਵੱਡੀ, ਜਿਹੜੀ ਕਿ ਪ੍ਰਧਾਨ ਮੰਤਰੀ ਅਸਤੀਫਾ ਦੇ ਚੁੱਕੇ ਨੇ ਔਰ ਸਰਕਾਰ ਡਿੱਗ ਚੁੱਕੀ ਹੈ। ਤੀਜੀ ਖਬਰ ਆ ਜਿਹੜੀ, ਉਹ ਖਾਲਸਾ ਰਾਜ ਦੀ ਹੈ ਕਿ ਖਾਲਸਾ ਰਾਜ ਆ ਸਕਦਾ ਬਹੁਤ ਜਲਦ। ਕਿਉਂ ਆ ਸਕਦਾ, ਉਹ ਤੁਹਾਡੇ ਸਾਹਮਣੇ ਮੈਂ ਪੂਰੀ ਅਪਡੇਟ ਇੱਕ ਵੀਡੀਓ ਦੇ ਜ਼ਰੀਏ ਤੁਹਾਡੇ ਸਾਹਮਣੇ ਧਰਨ ਜਾ ਰਿਹਾ। ਪਹਿਲੀ ਖਬਰ Ranjit singh dhadrian wale ਨੂੰ ਲੈ ਕੇ, ਜਿਹੜੀ ਕਿ ਵਿਦੇਸ਼ਾਂ ਦੇ ਵਿੱਚੋਂ ਇੱਕ ਖਬਰ ਸਾਹਮਣੇ ਆਈ ਹੈ। ਵਿਦੇਸ਼ੀ ਕੁੜੀ ਹੈ ਕੋਈ, ਉਹਨੇ ਖੁਲਾਸਾ ਕੀਤਾ ਵੀ ਢੱਡਰੀਆਂ ਵਾਲਾ ਸੰਤ ਮਸਾਜ ਕਰਾਉਣ ਜਾਂਦਾ ਸੀ ਵਿਦੇਸ਼ ਦੇ ਵਿੱਚ। ਔਰ Ranjit singh dhadrian wale ਨੂੰ ਲੈ ਕੇ ਐਸਾ ਖੁਲਾਸਾ ਹੋ ਜਾਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ, ਕਿਉਂਕਿ ਸੰਤਾਂ ਦੀ ਛਵੀ ਬੜੀ ਜ਼ਬਰਦਸਤ ਹੈ, ਪੰਜਾਬ ਦੇ ਵਿੱਚ ਨਹੀਂ ਬਲਕਿ ਵਿਦੇਸ਼ਾਂ ਤੱਕ ਉਹਨਾਂ ਦਾ ਬਹੁਤ ਵੱਡਾ ਨਾਮ ਹੈ। ਇਸੇ ਕਰਕੇ ਹੀ ਵਿਦੇਸ਼ਾਂ ਵਿੱਚ ਇੱਕ ਖੁਲਾਸਾ ਹੁੰਦਾ ਜਿਹਦੇ ਵਿੱਚ Ranjit singh dhadrian wale ਤੇ ਇਲਜ਼ਾਮ ਲੱਗਦੇ ਨੇ, ਵਿਦੇਸ਼ੀ ਕੁੜੀ ਤੋਂ ਮਸਾਜ ਕਰਾਉਣ ਜਾਂਦਾ ਸੀ Ranjit singh dhadrian ਵਾਲਾ। ਇਹ ਮੈਂ ਨਹੀਂ ਕਹਿੰਦਾ, ਇਹ ਵੀਡੀਓ ਕਹੂਗੀ, ਕਿਉਂਕਿ ਮੈਂ ਸਬੂਤਾਂ ਦੇ ਆਧਾਰ ਤੇ ਜਿਹੜੀ ਗੱਲ ਕਰਨ ਜਾ ਰਿਹਾ ਉਹ ਤੁਹਾਨੂੰ ਪਹਿਲਾਂ ਵੀ ਪਤਾ ਹੈ ਵੀ ਬਿਨਾਂ ਸਬੂਤਾਂ ਦੇ ਆਧਾਰ ਤੋਂ ਮੈਂ ਕੋਈ ਵੀ ਗੱਲ ਨਹੀਂ ਕਹਿੰਦਾ। ਔਰ ਮੈਂ ਤੁਹਾਨੂੰ ਪਹਿਲਾਂ ਇਹ ਖਬਰ ਸੁਣਾਉਂਗਾ ਜਿਹੜੀ Ranjit singh dhadrian wale ਦੀ ਹੈ। ਔਰ ਦੂਜੀ ਖਬਰ ਆ ਪ੍ਰਧਾਨ ਮੰਤਰੀ ਦਾ ਅਸਤੀਫਾ ਹੋ ਜਾਣਾ, ਕਿਉਂ ਹੋਇਆ, ਸਰਕਾਰ ਡਿੱਗ ਚੁੱਕੀ ਹੈ, ਬਿਲਕੁਲ ਇਹ ਨਿਸ਼ਚਿਤ ਹੈ ਵੀ ਸਰਕਾਰ ਖਤਮ ਹੈ। ਔਰ ਤੀਸਰੀ ਖਬਰ ਹੈ ਖਾਲਸਾ ਰਾਜ ਆਉਣ ਦਾ ਆਗਾਜ਼ ਹੋ ਚੁੱਕਿਆ, ਬਹੁਤ ਵੱਡਾ ਪੰਜਾਬ ਦੇ ਵਿੱਚ ਐਲਾਨ ਹੋ ਚੁੱਕਿਆ, ਉਹ ਵੀ ਤੁਹਾਨੂੰ ਮੈਂ ਦੱਸੂਗਾ। ਔਰ ਜਿਹੜੀ ਪਹਿਲੀ ਖਬਰ Ranjit singh dhadrian wale ਨੂੰ ਲੈ ਕੇ ਹੈ, ਇਹਦੇ ਉੱਤੇ ਆਪਾਂ ਪੂਰਾ ਵਿਚਾਰ ਚਰਚਾ ਵੀ ਕਰਾਂਗੇ ਔਰ ਇਹਦੇ ਬਾਰੇ ਮੈਂ ਤੁਹਾਨੂੰ ਪੂਰੀ ਅਪਡੇਟ ਹੈ ਜਿਹੜੀ ਉਸ ਵੀਡੀਓ ਦੇ ਜ਼ਰੀਏ ਸੁਣਾਉਣ ਜਾ ਰਿਹਾ, ਸੁਣੋ।
ਰਿਹਾ। ਉਸ ਤੋਂ ਬਾਅਦ ਇਹਨਾਂ ਦੇ ਬੰਦਿਆਂ ਦੀਆਂ ਆਡੀਓ, ਔਰ ਆਡੀਓ ਦੇ ਵਿੱਚ ਖੁਦ ਇਹਨਾਂ ਦੇ ਬੰਦੇ ਦੱਸਦੇ ਆ ਕਿ ਢੱਡਰੀਆਂ ਵਾਲਾ ਮਸਾਜਾਂ ਕਰਾਉਣ ਜਾਂਦਾ ਥਾਈਲੈਂਡ ਔਰ ਰੈਗੂਲਰ ਜਾਂਦਾ ਰਹਿੰਦਾ। ਇਹ ਬੰਗਲੌਰ ਵੀ ਜਾਂਦਾ, ਥਾਈਲੈਂਡ ਵੀ ਜਾਂਦਾ ਔਰ ਥਾਈਲੈਂਡ ਤੇ ਇਹਦਾ ਕੋਈ ਦੀਵਾਨ ਲੱਗਿਆ ਨਹੀਂ ਹੈ, ਦੱਸਦੇ ਜੇ ਕੋਈ ਲੱਗਿਆ। ਉੱਥੇ ਸਿਰਫ ਮਸਾਜ ਕਰਾਉਣ ਜਾਂਦਾ, ਹੋਰ ਅਯਾਸ਼ੀ ਕਰਨ ਜਾਂਦਾ। ਫਿਰ ਇਹ 100-100 ਡਾਲਰ ਦੇ ਕੇ ਆਪਣੀ ਹਵਸ ਦੀ ਜਿਹੜੀ ਉਹ ਪੂਰੀ ਕਰਨ ਵਾਸਤੇ 100-100 ਡਾਲਰ ਦੇ ਕੇ ਕੁੜੀਆਂ ਲੈ ਕੇ ਆਉਂਦੇ ਆ।
ਵੀਡੀਓ 'ਚ ਵੀ ਆਖਿਆ ਕਿ 100-100 ਡਾਲਰ ਦੇ ਕੇ ਤੇ ਇੱਕ ਤੀਵੀਆਂ ਆਉਂਦੀਆਂ ਸੀ, ਇਹ ਕੀ ਮੈਟਰ ਹੈਗਾ?
ਇਹ 100-100 ਡਾਲਰ ਦੇ ਕੇ ਨਾ ਕੁੜੀਆਂ ਲਿਆਉਂਦੇ ਆ, ਜਿਹਦੀ ਮੈਂ ਏਦਾਂ ਹਵਾ 'ਚ ਗੱਲ ਨਹੀਂ ਕਰ ਰਿਹਾ, ਮੇਰੇ ਕੋਲ ਇਹਨਾਂ ਦੇ ਬੰਦੇ ਦੀ ਕਾਲ ਰਿਕਾਰਡਿੰਗ ਜਿਹੜੀ ਆ ਉਹ ਪਈ ਹੋਈ ਆ।
ਹੁਣ ਦੂਜੀ ਖਬਰ ਆ ਜਿਹੜੀ, ਉਹ ਵੀ ਤੁਹਾਡੇ ਮੈਂ ਸਾਹਮਣੇ ਧਰਨ ਜਾ ਰਿਹਾ, ਜਿਹੜੀ ਪ੍ਰਧਾਨ ਮੰਤਰੀ ਅਸਤੀਫਾ ਦੇ ਚੁੱਕੇ ਨੇ ਔਰ ਸਰਕਾਰ ਡਿੱਗ ਚੁੱਕੀ ਹੈ, ਸੁਣੋ।
ਜਸਟਿਨ ਟਰੂਡੋ ਨੇ ਅਸਤੀਫਾ ਦੇ ਦਿੱਤਾ ਹੈ। ਹੁਣ ਇਹ ਸਾਰਾ ਕੁਝ ਕਿਉਂ ਹੋਇਆ?
ਪਹਿਲੀ ਗੱਲ, ਜਦੋਂ ਤੋਂ ਜਸਟਨ ਟਰੂਡੋ ਕੈਨੇਡਾ ਦਾ ਪ੍ਰਧਾਨ ਮੰਤਰੀ ਬਣਿਆ ਤਾਂ ਭਾਰਤ ਤੇ ਕੈਨੇਡਾ ਦੇ ਰਿਸ਼ਤਿਆਂ ਦੇ ਵਿੱਚ ਬਹੁਤ ਦੂਰੀ ਆਈ, ਤਲਖੀ ਆਈ। ਭਾਰਤ ਔਰ ਖਾਸ ਕਰ ਪੰਜਾਬ ਦੇ ਵਿੱਚੋਂ ਲੱਖਾਂ ਕਰੋੜਾਂ ਲੋਕ ਕੈਨੇਡਾ ਜਾ ਕੇ ਵਸੇ ਹੋਏ ਨੇ ਔਰ ਸਭ ਦੇ ਸਾਹ ਸੁੱਕੇ ਹੋਏ ਨੇ। ਜਦੋਂ ਤੋਂ ਜਸਟਨ ਟਰੂਡੋ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਹੁਣ ਆਇਆ ਹੋਇਆ ਸੀ, ਤਾਂ ਭਾਰਤ ਤੇ ਕੈਨੇਡਾ ਦੀ ਦੂਰੀ ਲਗਾਤਾਰ ਕੁੜੱਤਣ ਦੇ ਵਿੱਚ ਬਦਲਦੀ ਗਈ ਹੈ ਔਰ ਜਿਹੜੇ ਰੂਲ ਕੈਨੇਡਾ ਨੇ ਲਗਾਤਾਰ ਸਖਤ ਕੀਤੇ ਨੇ ਔਰ ਹੁਣ ਜਸਟਨ ਟਰੂਡੋ ਨੇ ਅਸਤੀਫਾ ਦੇ ਦਿੱਤਾ ਹੈ। ਕਾਰਨ ਕੀ ਬਣਿਆ?
ਜਸਟਨ ਟਰੂਡੋ ਅਸਤੀਫਾ ਦੇ ਚੁੱਕੇ ਨੇ, ਸਰਕਾਰ ਬਿਲਕੁਲ ਕੈਨੇਡਾ ਦੇ ਵਿੱਚ ਡਿੱਗ ਚੁੱਕੀ ਆ। ਔਰ ਦੂਜੀ ਖਬਰ ਹੈ ਖਾਲਸਾ ਰਾਜ ਦੀ, ਉਹ ਵੀ ਤੁਹਾਨੂੰ ਮੈਂ ਦੱਸਦਾ। ਜਿਹੜਾ ਜਸਟਨ ਟਰੂਡੋ ਹੈ, ਦਰਅਸਲ ਉਹਦੇ ਕੋਲੇ ਮੈਂਬਰਸ਼ਿਪ ਯਾਨੀ ਆਪਣੀ ਇੰਨੀ ਲੀਡਰਸ਼ਿਪ ਨਹੀਂ ਰਹੀ, ਪਾਰਲੀਮੈਂਟ ਦੇ ਮੈਂਬਰ ਬਿਲਕੁਲ ਨਹੀਂ ਰਹੇ। ਪਿਛਲੇ ਦਿਨਾਂ ਦੇ ਵਿੱਚ ਵੀ ਬਹੁਤ ਵੱਡਾ ਯਾਨੀ ਇੱਕ ਆਪਣੇ ਇੱਕ ਖਾਲਸੇ ਵੱਲੋਂ, ਜਿਹੜਾ ਕਿ ਉੱਥੋਂ ਦਾ ਜਗਦੀਪ ਸਿੰਘ ਖਾਲਸਾ ਨੇ ਬਹੁਤ ਹੀ ਵੱਡਾ ਯਾਨੀ ਉਹਦੇ ਖਿਲਾਫ ਪ੍ਰਦਰਸ਼ਨ ਕਰ ਦਿੱਤਾ ਸੀ। ਸਿੱਖਾਂ ਦਾ ਵੱਡਾ ਪ੍ਰਦਰਸ਼ਨ ਕੈਨੇਡਾ ਦੇ ਵਿੱਚ ਦੇਖਿਆ ਗਿਆ ਸੀ। ਉਸ ਦਿਨ ਤੋਂ ਹੀ ਪਤਾ ਲੱਗ ਗਿਆ ਸੀ ਕਿ ਜਿਹੜਾ ਜਸਟਨ ਟਰੂਡੋ ਕੈਨੇਡਾ ਦਾ ਪ੍ਰਧਾਨ ਮੰਤਰੀ ਹੈ, ਸਰਕਾਰ ਡਿੱਗ ਸਕਦੀ ਆ ਔਰ ਅਸਤੀਫਾ ਦੇ ਸਕਦੇ ਨੇ, ਔਰ ਉਹਨਾਂ ਨੇ ਹੁਣ ਅਸਤੀਫਾ ਦੇ ਵੀ ਦਿੱਤਾ। ਤਾਂ ਹੁਣ ਅਗਲੀ ਖਬਰ ਹੈ ਜਿਹੜੀ, ਉਹ ਖਾਲਸਾ ਰਾਜ ਦੀ ਹੈ ਕਿ ਜਿਹੜਾ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਬਹੁਤ ਵੱਡੀ ਚਰਚਾ ਸ਼ੁਰੂ ਹੋਣ ਜਾ ਰਹੀ ਹੈ ਪੰਜਾਬ ਦੇ ਵਿੱਚ। ਰਿਹਾਈ ਨੂੰ ਲੈ ਕੇ ਬਹੁਤ ਵੱਡਾ ਮਾਮਲਾ। ਅਕਸਰ ਤੁਸੀਂ ਸੁਣਦੇ ਹੋ ਕਿ ਨਵੀਂ ਪਾਰਟੀ ਦਾ ਜਿਹੜਾ ਕਿ ਬਹੁਤ ਵੱਡਾ ਗਠਨ ਕੀਤਾ ਗਿਆ, ਬਹੁਤ ਵੱਡੀ ਪਾਰਟੀ ਬਣਾਉਣ ਜਾ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ, ਔਰ ਉਸ ਦਾ ਨਾਮ ਤੱਕ ਯਾਨੀ ਉਹਨਾਂ ਨੇ ਸੋਚ ਕੇ ਰੱਖ ਲਿਆ ਔਰ ਨਾਮ ਉਹਦਾ ਮੌਕੇ ਤੇ ਹੀ ਦੱਸਿਆ ਜਾਊਗਾ। ਉਹਦੇ ਵਿੱਚ ਚਾਰ ਸਿੱਖ ਚਿਹਰੇ ਬਹੁਤ ਵੱਡੇ ਨੇ ਜਿਹੜੇ ਕਿ ਇਸ ਨੂੰ ਲੀਡ ਕਰਨਗੇ। ਉਹਨਾਂ ਦੀ ਵੀ ਘੋਸ਼ਣਾ ਆਉਣ ਵਾਲੇ ਟਾਈਮ ਦੇ ਵਿੱਚ ਹੋ ਜਾਣੀ ਹੈ, ਕਿਉਂਕਿ ਸਿੱਖ ਸਮਾਜ ਦੇ ਵਿੱਚ ਤੁਸੀਂ ਅਕਸਰ ਦੇਖਿਆ ਹੋਣਾ ਬੇਅਦਬੀਆਂ ਬਹੁਤ ਹੋ ਰਹੀਆਂ ਨੇ ਔਰ ਨਸ਼ਾ ਪੱਤਾ ਜਿਹੜਾ ਇਹ ਪੰਜਾਬ ਦੇ ਵਿੱਚ ਹਰ ਰੋਜ਼ ਵੱਧਦਾ ਜਾ ਰਿਹਾ। ਉਹਨਾਂ ਚੀਜ਼ਾਂ ਨੂੰ ਦੇਖਦੇ ਹੋਇਆਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਪਾਰਟੀ ਹੈ, ਉਹ ਪੰਜਾਬ ਦੀ ਇੱਕ ਤਾਂ ਨੌਜਵਾਨੀ ਬਚਾਊਗੀ, ਦੂਜਾ ਨੰਬਰ ਜਿਹੜੀਆਂ ਬੇਅਦਬੀਆਂ ਹੁੰਦੀਆਂ ਗੁਰੂ ਸਾਹਿਬ ਨੂੰ ਲੈ ਕੇ, ਕਿਤੇ ਅੰਗ ਪਾੜੇ ਜਾਂਦੇ ਆ, ਕਿਤੇ ਕੁਝ ਹੋ ਜਾਂਦਾ, ਕਿਤੇ ਕੇਸ ਪੱਟੇ ਜਾਂਦੇ ਆ, ਬਹੁਤ ਸਾਰੀਆਂ ਯਾਨੀ ਬੇਅਦਬੀਆਂ ਪੰਜਾਬ ਦੇ ਵਿੱਚ ਹੁੰਦੀਆਂ ਨੇ। ਔਰ ਇਹਨਾਂ ਹੀ ਸਾਰੇ ਮਾਮਲਿਆਂ ਨੂੰ ਲੈ ਕੇ, ਸਿੱਖੀ ਨੂੰ ਲੈ ਕੇ, ਕੌਮ ਨੂੰ ਲੈ ਕੇ ਬਹੁਤ ਵੱਡੇ ਪੱਧਰ ਤੇ ਯਾਨੀ ਭਾਈ ਅੰਮ੍ਰਿਤਪਾਲ ਸਿੰਘ ਖੁਦ ਲੀਡ ਕਰਨ ਜਾ ਰਹੇ ਇਸ ਪਾਰਟੀ ਨੂੰ। ਔਰ ਰਿਹਾਈ ਨੂੰ ਲੈ ਕੇ ਜਿਹੜਾ ਮਾਮਲਾ ਹੈ, ਉਹ ਵੀ ਬਹੁਤ ਜਲਦ ਜਿਹੜਾ ਰਿਹਾਈ ਹੋ ਸਕਦੀ ਹੈ, ਕਿਉਂਕਿ ਅਮਰੀਕਾ ਤੱਕ ਦੇ ਵਕੀਲਾਂ ਦਾ ਇਹਦੇ ਵਿੱਚ ਯੋਗਦਾਨ ਆ। ਵੱਡੇ ਪੱਧਰ ਤੇ ਆਵਾਜ਼ ਉੱਠੀ ਹੈ ਪੰਜਾਬ ਦੇ ਵਿੱਚ। ਹਰ ਹੈਡਲਾਈਨ ਦੇ ਵਿੱਚ ਹੁਣ ਤੁਹਾਨੂੰ ਅਕਸਰ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੇ ਵਿੱਚੋਂ ਜਿਹੜਾ ਕਿ ਜਲਦ ਰਿਹਾ ਹੋ ਜਾਣਗੇ। ਔਰ ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਜਿਨ੍ਹਾਂ ਲੋਕਾਂ ਨੇ ਜਿਤਾਇਆ ਸੀ, ਉਹਨਾਂ ਲੋਕਾਂ ਦਾ ਵੀ ਹਰ ਪਲ ਇਹੀ ਯਤਨ ਹੈ ਕਿ ਅੰਮ੍ਰਿਤਪਾਲ ਸਿੰਘ ਪੰਜਾਬ ਦੇ ਵਿੱਚ ਆਵੇ ਔਰ ਖਾਲਸਾ ਰਾਜ ਆਉਣ ਦੀ ਜਿਹੜੀ ਮੈਂ ਗੱਲ ਕਹੀ ਸੀ ਸਟਾਰਟਿੰਗ ਦੇ ਵਿੱਚ, ਖਾਲਸਾ ਰਾਜ ਦੀ ਪਹਿਲੀ ਨਿਸ਼ਾਨੀ ਤੁਸੀਂ ਇਸ ਪਾਰਟੀ ਤੋਂ ਹੀ ਦਰਅਸਲ ਦੇਖੋਗੇ। ਕਿਉਂ? ਕਿਉਂਕਿ ਬਹੁਤ ਸਾਰੀ ਫੈਨ ਫੋਲੋਇੰਗ ਹੋ ਚੁੱਕੀ ਹੈ, ਪੰਜਾਬ ਦੇ ਵਿੱਚ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ। ਅੰਮ੍ਰਿਤਪਾਲ ਸਿੰਘ ਜਿਸ ਦਿਨ ਦਾ ਜੇਲ੍ਹ ਦੇ ਵਿੱਚ ਬੰਦ ਕੀਤਾ ਤੇ ਬਾਕੀ ਸਾਥੀ ਕੀਤੇ ਨੇ, ਉਸ ਦਿਨ ਦੀ ਜਨਤਾ ਦੇ ਵਿੱਚ ਜਿਹੜੀ ਫੈਨ ਫੋਲੋਇੰਗ ਬਣੀ ਹੈ ਅੰਮ੍ਰਿਤਪਾਲ ਸਿੰਘ ਦੀ, ਤੇ ਭਾਈ ਅੰਮ੍ਰਿਤਪਾਲ ਸਿੰਘ ਵਾਕਈ ਉਹ ਚਿਹਰਾ ਜਿਹਨੇ ਇੱਕ ਦਿਸ਼ਾ ਬਦਲ ਦੇਣੀ ਹੈ ਪੰਜਾਬ ਦੀ। ਸਿੱਖੀ ਦੇ ਝੰਡੇ ਥੱਲੇ ਕਰਨੇ ਨੌਜਵਾਨ, ਨਸ਼ਿਆਂ ਦੇ ਵਿਰੁੱਧ ਉਹਦੀ ਮੁਹਿੰਮ ਸੀ, ਚਿੱਟੇ ਤੋਂ ਖਹਿੜਾ ਛਡਾਉਣਾ ਨੌਜਵਾਨੀ ਦਾ, ਆਉਣ ਵਾਲੇ ਟਾਈਮ ਦੇ ਵਿੱਚ ਮਾਵਾਂ ਦੇ ਪੁੱਤ ਨਾ ਮਰਨ, ਇਸ ਕਰਕੇ ਉਹਨਾਂ ਨੇ ਇਸ ਪਾਰਟੀ ਦਾ ਗਠਨ ਕੀਤਾ। ਔਰ ਰਿਹਾਈ ਨੂੰ ਲੈ ਕੇ ਜਿਹੜੀ ਵੱਡੀ ਮੰਗ ਉੱਠੀ ਹੈ, ਕਿਸੇ ਵੇਲੇ ਵੀ ਰਿਹਾਈ ਦਾ ਜਿਹੜਾ ਬਿਗਲ ਉਹ ਵੱਜ ਸਕਦਾ। ਇਹ ਬਹੁਤ ਵੱਡੀ ਖੁਸ਼ਖਬਰੀ ਅੰਮ੍ਰਿਤਪਾਲ ਸਿੰਘ ਦੇ ਚਾਹੁਣ ਵਾਲਿਆਂ ਨੂੰ ਹੀ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਹੀ ਖਾਲਸਾ ਰਾਜ ਦਾ ਆਗਾਜ਼ ਹੋਇਆ ਔਰ ਖਾਲਸਾ ਰਾਜ ਆ ਵੀ ਸਕਦਾ। ਤਾਂ ਠੀਕ ਹੈ ਪੰਜਾਬੀਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਅਗਲੇ ਟੌਪਿਕ ਤੇ। ਤੇ ਮੇਰਾ ਵੀਰ ਬੈਲ ਦੀ ਘੰਟੀ ਆਲ ਤੇ ਜਰੂਰ ਕਰ ਦੇਣਾ ਔਰ ਦੱਬ ਕੇ ਵੀਡੀਓ ਨੂੰ ਸ਼ੇਅਰ ਜਰੂਰ ਕਰਨਾ ਗਰੁੱਪਾਂ ਦੇ ਵਿੱਚ।